ਹਾਂਜੀ, ਤੇ ਕੀ ਹਾਲ ਚਾਲ ਤੁਹਾਡੇ ਸਾਰਿਆਂ ਦਾ? I hope ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਤੇ ਅੱਜ ਦੇ ਵਲੋਗ ਦੇ ਵਿੱਚ ਆਪਾਂ ਆਏ ਆ ਘਰੇ ਹੀ ਆ ਆਪਣੇ, ਤੇ ਵਲੋਗ ਬਣਾਉਣ ਦੇ ਸ਼ੁਰੂ ਕਰਨ ਦੇ ਆ। ਤੇ ਬੁਲਟ ਨਹੀਂ ਸਟਾਰਟ ਹੁੰਦਾ, ਉਹ ਸਟਾਰਟ ਕੀਤਾ ਇਧਰੋਂ ਤਾਰਾਂ ਲਾ ਕੇ। ਬੈਟਰੀ ਡੈੱਡ ਹੋ ਗਈ, ਬੈਟਰੀ ਡੈੱਡ ਹੋ ਗਈ ਇਹਦੀ।
ਇਹ ਲਗਾ
ਲਾਈਟਾਂ ਜਗਦੀਆਂ ਰਹਿ ਗਈਆਂ ਇਹਦੀਆਂ। ਆ ਦੇਖੋ, ਇੱਥੋਂ ਲਾਈਟਾਂ, ਇੱਥੋਂ ਲਾਈਟਾਂ ਜਗਦੀਆਂ ਰਹਿ ਗਈਆਂ। ਠੀਕ ਆ। ਤੇ ਆਪਣਾ ਹਰਵੀਰ ਬ੍ਰਦਰ ਆ। ਤੇ ਗੱਡੀ ਵੀ ਧੋਣ ਵਾਲੀ ਵਿਚਾਰੀ ਗੰਦੀ ਹੋ ਗਈ, ਇਹਨੂੰ ਵੀ ਸਾਫ਼ ਕਰਾਂਗੇ ਕੱਲ ਨੂੰ, ਪਰ ਕੱਲ ਨੂੰ ਫਿਰ ਵਲੋਗ ਬਣਾਵਾਂਗੇ। ਤੇ ਹੁਣ ਵਲੋਗ ਆਉਣੇ ਆ ਆਪਣੇ, ਆਈ ਜਾਣੇ ਵਲੋਗ, ਠੀਕ ਆ,
ਲਗਾਤਾਰ।
ਲਗਾਤਾਰ। ਤੇ ਇਹ ਸਟਾਰਟ ਕੀਤਾ ਇਧਰ, ਆਹ ਲਾ ਦੇ ਚਾਬੀ ਲਾ ਦੇਣਾ ਰੀ ਰੋਜ਼ਾ ਰੋਜ਼ਾ ਸਟਾਰਟ ਰਹਿਣ ਦੇ ਨੂੰ ਘੜੀ ਕੁ ਫਿਰ ਲਾ ਦੇ। ਤੇ ਇੱਕ ਚੀਜ਼ ਤੁਹਾਨੂੰ ਹੋਰ ਦਿਖਾਉਣਾ ਮੈਂ, ਇੱਕ ਹੋ ਗਿਆ ਨੁਕਸਾਨ, ਉਹ ਵੀ ਤੁਹਾਨੂੰ ਮੈਂ ਦਿਖਾਉਣਾ।
ਇਹਨੂੰ ਬੰਦ ਕਰ
ਤੇ ਜਿੱਦਾਂ ਕਿ ਤੁਸੀਂ ਆਹ ਦੇਖ ਸਕਦੇ, ਇਹ ਜਿਮੂ, ਜਿੱਦਾਂ ਕਿ ਤੁਸੀਂ ਆਹ ਦੇਖ ਸਕਦੇ ਆ, ਆਹ ਟੁੱਟ ਗਿਆ ਵਾ ਕਵਰ ਇਹਦਾ, ਆਹ ਦੇਖੋ। ਤੇ ਇਹ ਵੀ ਕਰਨਾ ਪੈਣਾ ਵਾ ਸਹੀ, ਪਰ ਉਹਦਾ ਮੈਂ ਕੀਤਾ ਸੀ ਫੇਰ ਟੁੱਟ ਗਿਆ। ਤੇ ਇਹ ਆਪਾਂ ਉੱਥੋਂ ਕੱਲ ਲਵਾ ਕੇ ਆਵਾਂਗੇ, ਕੱਲ ਜਾਂ ਫਿਰ ਪਰਸੋਂ, ਨਹੀਂ ਤੇ ਫਿਰ ਆਪ ਦੇਖਾਂਗੇ ਲਾ ਕੇ। ਤੇ ਅੱਜ ਦੇ ਵਲੋਗ ਦੇ ਵਿੱਚ ਆਪਾਂ ਨੋਰਮਲ ਵਲੋਗ ਬਣਾਉਣਾ। ਤੇ ਤੇ ਇਹਨੂੰ ਸਟਾਰਟ ਕੀਤਾ ਸੀ ਵਿਚਾਰੇ ਨੂੰ, ਤੇ ਇਹਨੂੰ ਬੰਦ ਕਰਕੇ ਹੁਣ ਆਹ ਤੇ ਬੰਦ ਕਰਕੇ ਤੇ ਵਲੋਗ ਬਣਾਉਣਾ।
ਬੰਦ ਕਰਨਾ
ਤੇ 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 ਤੁਸੀਂ ਦੇਖ ਸਕਦੇ, ਆਵਾਜ਼ ਤੇ ਘੱਟ ਆਉਂਦੀ ਹੋਣੀ ਹੈ ਨਾ।
ਜੋ ਆਵਾਜ਼ ਇਹਦੀ ਬੜੀ ਆ। ਉਹ ਵੇਖੋ ਆਪਣਾ ਭਰਾ ਅੰਦਰ ਲੁੱਕ ਕੇ ਭੱਜ ਗਿਆ ਜੇ। ਆ ਓਏ ਜਿੰਮੂ, ਹਾਂ ਕਿਦਾਂ ਆਇਆ ਜੇ? ਇਹ ਤੋਂ ਡਰ ਨਹੀਂ ਲੱਗਦਾ ਤੇ
ਇਹ ਦੇਖ ਸਕਦੇ ਤੁਸੀਂ। ਬਾਕੀ ਇਹ ਆਪਣੇ ਬ੍ਰਦਰ ਹੋਣੀ, ਛੋਟੇ ਬ੍ਰਦਰ, ਤੇ ਉਹ ਆ ਪਰਨਾ ਲਬੇੜਿਆ ਦੇ ਆ ਦੇ ਸਾਫ਼ ਕਰ ਦੇ, ਲਿਆ ਭਰਾ ਕਰ ਦੇਣਾ ਫੇਰ ਕਹੂੰਗਾ। ਵਾਹ, ਹੋ ਗਿਆ ਵਾ। ਤੇ ਬਾਕੀ ਤੁਸੀਂ ਦੇਖ ਸਕਦੇ, ਉਹਦਾ ਬੈਟਰੀ ਮੇਰੇ ਕੋਲ ਆ ਵੀ ਸੀਗੀ, ਪਰ ਇਹ ਦੇ ਨਾਲ ਸਟਾਰਟ ਨਹੀਂ ਹੋਈ, ਕਿਉਂਕਿ ਆਪ ਚਾਰਜਰ ਨਹੀਂ ਹੈਗੀ ਵਿਚਾਰੀ ਤੇ। ਦਿਖਾਉਣਾ ਰੁਕ ਜਾਓ, ਇਹ ਆ ਦੇਖੋ, ਚਾਰਜਰ ਨਹੀਂ ਹੈਗੀ। ਤੇ ਜਾਣੇ ਹੁਣ ਸਫਾਈ ਥੋੜੀ ਕਰਨ ਵਾਲੀ, ਉਹ ਮਾੜਾ ਤੁਸੀਂ ਦੇਖ ਲਿਓ, ਠੀਕ ਆ। ਉਹ ਕਰ ਦੇਣੀ, ਉਹ ਤਾਂ ਥੋੜਾ ਬਹੁਤੀ ਕਰਤੀ ਆ ਤੇ ਥੋੜੀ ਬਹੁਤੀ ਰਹਿ ਗਈ ਆ, ਉਹ ਵੀ ਕਰ ਦਿਆਂਗੇ ਆਪਾਂ। ਤੇ ਚੱਲਦੇ ਆਂ।
ਸਰਵਾਈ
ਹਾਂਜੀ, ਤੇ ਮਿੱਤਰੋ ਆਪਾਂ ਨਿਕਲ ਚੁੱਕੇ ਆ, ਮਤਲਬ ਨਿਕਲ ਗਏ ਆ ਘਰੋਂ।
ਘਰੋਂ ਆਹੋ
ਨਿਕਲ ਚੁੱਕੇ ਕੀ ਓਏ, ਚੁੱਕੇ ਕੀ ਹੁੰਦਾ?
ਗਈ ਘਰੋਂ ਕੱਢਦਾ ਵਾ।
ਤੇ ਜਾਂਦੇ ਆ। ਉਹ ਪਹਿਲਾਂ ਖੂਹ ਚਲੀ ਆ, ਵਾਹਵਾ ਦਿਨ ਹੋ ਗਏ ਨਾ ਗਏ ਨਹੀਂ।
ਚੱਲਦੇ ਆ ਇੱਧਰ ਫੜਾ ਉਹ ਖਾ ਕੇ ਨਾ।
ਆ ਅੱਗੇ ਰੱਖ ਛੱਡ ਮੇਰੇ ਮੱਥੇ ਤੇ।
ਨਹੀਂ ਨਹੀਂ ਵੀਡੀਓ ਲਓ ਵੀ ਮਿੱਤਰ, ਹੁਣ ਆਪਾਂ ਆ ਗਏ ਖੂਹ ਤੇ।
ਜਿੱਦਾਂ ਕਿ ਤੁਸੀਂ ਦੇਖ ਸਕਦੇ ਆ, ਭਰਾਵਾ ਲੱਤਾਂ ਦੇ ਵੱਜਾ ਹੀ ਨਹੀਂ ਔਰ ਦੀ।
ਰੋਕ ਲਾ ਹੁਣ, ਤੂੰ ਕਿੱਥੇ ਖੜਨਾ ਈ।
ਜਿੱਦਾਂ ਕਿ ਤੁਸੀਂ ਦੇਖ ਸਕਦੇ ਆ, ਅੱਜ ਹੀ ਪਤਾ ਨਹੀਂ ਕਿੰਨੇ ਚਿਰ ਬਾਅਦ ਆਏ ਖੂਹ ਤੇ ਕਿ ਨਹੀਂ ਹੈ।
ਸਹੀ ਗੱਲ।
ਖੂਹ ਬਦਲ ਜਾਣੀ ਗਿਆ ਓਏ।
ਖੂਹ ਨਹੀਂ ਬਦਲ ਗਿਆ, ਆਪਾਂ ਲੇਟ ਆਏ ਆ।
ਹੋਰ ਲੱਗਾ ਸੀ ਡਿੱਗ ਜਾਣੀ। ਇਦਾਂ ਕਹੀ ਜਾਵੇ, ਉਹ ਲੈ ਬਸ ਸਟਾਰਟ ਨਹੀਂ ਹੋਣਾ ਓਏ। ਇਦਾਂ ਕਹੀ ਜਾਵੇ ਪਹਿਲਾਂ ਚਾਰਜ ਹੋ ਜਾਊਗਾ ਹਨਾ।
ਹਾਂ
ਹਾਏ
ਕਲੋ ਜਾ ਓਏ ਸ਼ੇਰਾ, ਚਿਹਰੇ ਪੇ ਸਮਾਈਲ
ਯਾਰ, ਮੂੰਹ ਨਹੀਂ ਮਾਰਦੇ ਮੂੰਹ 'ਚ। ਹੇ ਬਾਈ
ਖਲੇਗਾ ਪਰਿਵਾਰ ਹੋ ਜਾਊਗਾ ਯਾਰ, ਕੁਛ ਨਹੀਂ ਹੁੰਦਾ, ਧੱਕਾ ਲਾ ਲਾਂਗੇ ਨਹੀਂ ਤਾਂ ਮਾੜਾ ਜਿਹਾ।
ਯਾਰ, ਬਾਈ ਸਟਾਰਟ ਨਹੀਂ ਹੋਣ ਦਿਆ ਯਾਰ। ਮਸਾਂ ਹੀ ਚਾਰਜ ਕਰਕੇ ਲਿਆਂਦਾ ਸੀ ਯਾਰ, ਗਲਤ ਹੋ ਗਿਆ ਨਾ ਕੰਮ।
ਆਹ ਵੇਖੋ ਮਿੱਤਰੋ ਵਿਊ।
ਹਾਏ ਕਾ ਬਣੇਗਾ ਤੇਰਾ ਕਾਲੀਆ। ਉਹ ਲੈ ਚਾਬੀ ਲਾਈ ਨਹੀਂ।
ਬੱਲੇ ਤੇਰੇ, ਘੁੰਮਣੋਂ ਨੀ ਕਿੱਕਾ ਮਾਰ ਮਾਰ ਰਹਿ ਗਏ ਆ।
ਆਹੋ ਅੱਗੇ ਕਿਹੜਾ ਸਟਾਰਟ ਹੋ ਗਿਆ। ਬੰਦ ਨਹੀਂ ਕਰਨਾ ਚਾਹੀਦਾ ਹਨਾ।
ਆਹ ਵੀ ਗੱਲ ਹੈਗੀ ਆ,
ਹਾਏ ਹੁਣ ਤੇ ਕਿਸੇ ਨੇ ਆਉਣਾ ਵੀ ਨਹੀਂ। ਰੁਕ ਜਾ ਯਾਰ।
ਪਸੀਨੇ ਪਸੀਨੇ ਹੁੰਦੇ ਹੋਏ।
ਹਾਂਜੀ ਤੇ ਜੀ ਹੁਣ ਆਪਣੇ ਨਾਲ ਕੰਮ ਖਰਾਬ ਹੋ ਗਿਆ ਵਾ। ਹਾਂਜੀ ਤੇ ਜਿੱਦਾਂ ਕਿ ਤੁਸੀਂ ਦੇਖ ਸਕਦੇ ਆ, ਆਪਾਂ ਸਟਾਰਟ ਕਰਤਾ ਵਾ ਇਹਨੂੰ, ਤੇ ਬੈਟਰੀ ਡੈਡ ਆ ਥੋੜੀ ਜਿਹੀ, ਤਾਂ ਕਰਕੇ ਇਦਾਂ ਹੋਣ ਦਿਆ ਵਾ। ਤੇ ਉਧਰ ਝੋਨੇ 'ਚ ਖਾਦ ਪੈਣ ਡਈ ਆ, ਸਪਰੇਅ ਹੋਣ ਦੀ ਸੱਚ, ਸਪਰੇਅ ਖਾਦ ਕਹੀ ਜਾਂਦਾ ਏ। ਤੇ ਤੁਸੀਂ ਦੇਖ ਸਕਦੇ ਖੂਹ ਆਪਣਾ। ਤੇ
ਆਪਣਾ ਹੀ ਆ।
ਭਰਾ ਮੇਰਾ ਇਦਾਂ ਹੀ ਬਸ ਚੈਨਲ ਚੈਨਲ ਨੂੰ ਸਪੋਰਟ ਕਰੋ ਤੇ ਲਾਈਕ ਕਮੈਂਟ ਸ਼ੇਅਰ ਸਬਸਕ੍ਰਾਈਬ ਵੀ ਕਰ ਦਿਓ। ਤੇ ਹਜੇ ਆਪਾਂ ਥੋੜਾ ਹੋਰ ਬਣਾਉਣਾ ਵਲੋਗ, ਫਿਰ ਰੋਜ਼ ਵਲੋਗ ਬਣਾਵਾ ਕਰਾਂਗੇ। ਤੇ ਅੱਜ ਜਿੱਦਾਂ ਆਪਾਂ ਹੱਥ ਕਰਾਉਂਦੇ ਸੀ, ਅੱਜ ਜਿੱਦਾਂ ਅੱਜ ਆਪਣੇ ਨਾਲ ਹੋਇਆ ਉਦੋਂ ਬਣਾਉਣੀ ਚਾਹੀਦੀ ਵੀਡੀਓ ਹਨਾ,
ਸਹੀ ਗੱਲ।
ਅੱਜ ਜਿੱਦਾਂ ਹੋਇਆ। ਤੇ ਬਾਕੀ ਤੁਸੀਂ ਦੇਖ ਸਕਦੇ ਆ। ਚਲੋ ਚੱਲੀਏ ਭਰਾਵਾ ਦੇ ਇੱਥੇ ਸਪਰੇਅ ਹੋਣ ਦੀ, ਕਿਤੇ ਹੋਰ ਪਏ ਹੋਈਏ ਮੂੰਹ ਤੇ ਹੋ ਗਏ।
ਨਹੀਂ ਨਹੀਂ
ਦੇਖ ਸਕਦੇ ਆ, ਬਾਕੀ ਇੱਕ ਅੱਧੀ ਵੀਡੀਓ ਵੀ ਬਣਾਉਂਦੇ ਆ। ਓਕੇ।
ਸਟਾਰਟ ਵੀ ਕਰ ਲੈ।
ਹਾਂਜੀ, ਤੇ ਤੇਲ ਪਾ ਲਿਆ ਮੁੰਡੇ ਕੋ, ਬੁਲਟ ਵੀ ਨਹੀਂ ਸਟਾਰਟ ਹੁੰਦਾ।
ਆਈ ਉਹ ਜਦੋਂ ਵੀਡੀਓ ਬਣਾਉਂਦਾ ਨਹੀਂ,
ਲੈ ਲੈ, ਚੱਲ ਚੱਲ ਚੱਲ, ਤੇ ਸਟਾਰਟ ਹੀ ਨਹੀਂ ਹੁੰਦਾ ਭਰਾਵਾ, ਹੁਣ ਦੱਸ ਕੀ ਕਰੇ ਬੰਦਾ। ਹਾਂ, ਹੁਣ ਹੋਇਆ ਈ, ਹੁਣ ਹੋਇਆ ਐ।
ਜਦੋਂ ਵੀਡੀਓ ਬਣਾਉਂਦਾ ਉਦੋਂ ਹੀ ਸਟਾਰਟ ਨਹੀਂ ਹੁੰਦਾ।
ਤੇਰੀ ਸਮਾਈਲ ਚੈੱਕ ਕਰ ਮੁੰਡੇ ਦੀ।
ਆਏ
ਚੱਲ ਭਰਾਵਾ, ਗੇਅਰ ਵੀ ਪਾ ਇਹਦਾ। ਤੇ ਹੁਣ ਆਪਾਂ ਜਾਣਾ ਕਵਰ ਲੈਣ, ਫਿਰ ਕਵਰ ਲੈ ਕੇ ਫਿਰ ਆਪਾਂ ਆ ਜਾਣਾ ਵਾ, ਠੀਕ ਆ। ਹੌਲੀ ਹੌਲੀ ਜਾਣ ਦੇ ਨਾਲ ਨਾਲ ਹੀ
ਕੱਚੇ ਕੱਚੇ
ਕੱਚੇ ਕੱਚੇ ਜਾਣ ਦੇ ਭਰਾਵਾ।
ਮਗਰ ਵੀ ਦੇਖ ਲੈਂਦੇ, ਅੱਗੇ ਨਾ ਵੱਜੇ।
ਹਾਂਜੀ, ਤੇ ਮਿੱਤਰੋ, ਆਪਾਂ ਹੁਣ ਆ ਗਏ ਆਪਣੇ ਘਰੇ ਤੇ ਵਲੋਗ ਕਰਦੇ ਆਪਾਂ ਇੱਥੇ ਐਂਡ, ਤੇ ਮਿਲਦੇ ਆਪਾਂ ਅਗਲੇ ਵਲੋਗ ਦੇ ਵਿੱਚ ਕੱਲ੍ਹ ਨੂੰ। ਤੇ ਇੱਥੋਂ ਤੱਕ ਲਈ ਬਾਏ ਬਾਏ। ਤੇ ਕਵਰ ਲੈ ਕੇ ਆਏ ਇੱਕ, ਉਹ ਦੂਸਰੇ ਫੋਨ ਤੇ ਤੁਹਾਨੂੰ ਦਿਖਾਊਂਗਾ ਬਾਅਦ 'ਚੋਂ। ਤੇ ਮਿਲਦੇ ਆਪਾਂ ਅਗਲੇ ਵਲੋਗ ਦੇ ਵਿੱਚ, ਇੱਥੋਂ ਤੱਕ ਲਈ ਬਾਏ ਬਾਏ, ਬਾਏ ਬਾਏ।